ਮੈਂ ਇਸ ਗੱਲ ਦਾ ਓਪਨਲੀ ਮਦਈ ਰਿਹਾ ਕਿ ਹਰ ਪਾਰਟੀ ਨੂੰ ਆਪਣੇ ਹਰ ਹਲਕੇ ਦੇ ਵਿੱਚ ਉਸ ਹਲਕੇ ਦੇ ਜੰਪਲ ਨੂੰ ਟਿਕਟ ਦੇਣੀ ਚਾਹੀਦੀ ਆ।
ਹੂੰ ਜੀ ਹੂੰ ਜੀ ਹੂੰ
ਓਵਰਆਲ ਪੰਜਾਬ, ਪਿਛਲੇ ਦਿਨਾਂ ਸਾਲਾਂ ਦੇ ਵਿੱਚ ਤੁਸੀਂ ਮੇਰੇ ਸਭ ਤੋਂ ਵੱਧ ਬਿਆਨ ਇਸ ਗੱਲ ਤੇ ਲੱਗੇ ਕਿ ਹਰ ਪਾਰਟੀ ਨੂੰ ਹਲਕੇ ਦੇ ਜੰਪਲ ਨੂੰ ਟਿਕਟ ਦੇਣੀ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ, ਤੁਹਾਡੀ ਆਵਾਜ਼ ਰਹੀ ਹੈ। ਹਾਂ ਬਿਲਕੁਲ। ਹੂੰ ਹੂੰ
ਉਹਦਾ ਮਤਲਬ ਇਹ ਨਹੀਂ ਕਿ ਮੈਂ ਘਨੌਰ ਦਾ ਜੰਪਲ ਹਾਂ, ਉਹਦਾ ਮਤਲਬ ਇਹ ਹੁੰਦਾ ਕਿ ਹਲਕੇ ਦੇ ਜੰਪਲ ਨੂੰ ਆਪਣੇ ਹਲਕੇ ਦੀਆਂ ਸਮੱਸਿਆਵਾਂ ਬਹੁਤ ਸੌਖੀਆਂ ਪਤਾ ਹੁੰਦੀਆਂ ਨੇ।
ਹੂੰ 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 ਬਿਲਕੁਲ ਬਿਲਕੁਲ।
ਜਿਹੜਾ ਬੰਦਾ ਦੂਜੇ ਹਲਕੇ ਵੀ ਜਾਊਗਾ, ਉਹਨੂੰ ਤਾਂ ਚੋਣ ਸਾਰੀ ਚੋਣ ਲੰਘ ਜਾਂਦੀ ਆ, ਰਸਤਿਆਂ ਦਾ ਹੀ ਨਹੀਂ ਪਤਾ ਲੱਗਦਾ, ਵਰਕਰਾਂ ਦੀ ਨਹੀਂ ਪਛਾਣ ਹੁੰਦੀ।
ਹੂੰ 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 ਹੂੰ
ਅਤੇ ਜਿਹੜਾ ਵਿਅਕਤੀ ਉਸ ਹਲਕੇ ਜੰਮਿਆ ਹੋਏਗਾ, ਉਹਨੂੰ ਪਤਾ ਹੁੰਦਾ ਕਿ ਸਾਨੂੰ ਪ੍ਰੋਬਲਮ ਕੀ ਹੈ, ਇਹਨੂੰ ਹੱਲ ਕਿਵੇਂ ਹੋਊਗਾ, ਕਾਂਗਰਸ ਦੇ ਵਰਕਰ ਕਿਹੜੇ ਨੇ, ਅਕਾਲੀ ਦਲ ਦੇ ਕਿਹੜੇ ਨੇ, ਭਾਜਪਾ ਦੇ ਕਿਹੜੇ ਨੇ, ਉਹ ਨਿੱਜੀ ਤੌਰ 'ਤੇ ਜਾਣਦਾ ਹੁੰਦਾ ਉਹ ਵਰਕਰਾਂ ਨੂੰ।
ਹੂੰ। ਖੈਰ ਹਰਪਾਲਪੁਰ ਸਾਹਿਬ, ਤੁਹਾਡਾ ਤਾਂ ਬਹੁਤ ਵੱਡਾ ਤਜਰਬਾ ਹੈ, ਇੱਕ ਗ੍ਰਾਮ ਪੰਚਾਇਤ ਤੋਂ ਤੁਸੀਂ ਸਰਪੰਚ ਵੀ ਰਹੇ, ਉਹ ਵੀ ਹਲਕਾ ਘਨੌਰ ਹੀ ਕਹਿ ਸਕਦੇ ਹਾਂ ਆਪਾਂ, ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਟਿਕਟਾਂ ਵੰਡਦੇ ਰਹੇ, ਬਤੌਰ ਮਾਰਕੀਟ ਕਮੇਟੀ ਚੇਅਰ ਦੇ ਜਿਹੜੇ ਮਕਬੂਲ ਚੇਅਰਮੈਨ ਰਹੇ ਪੰਜਾਬ ਦੇ, ਇੱਕ ਜਿਹੜੀ ਵੱਡੀ ਮਾਰਕੀਟ ਕਮੇਟੀ ਕਹਿ ਸਕਦੇ ਹਾਂ, ਤੇ ਅੱਗੇ ਸਟੇਟ ਲੈਵਲ ਦੀ ਇੱਕ ਖਾਦੀ ਗ੍ਰਾਮ ਉਦਯੋਗ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਪਾਰਟੀ ਦੇ ਹੋਰ ਅਹੁਦੇ।
ਹਾਂਜੀ। ਹੂੰ
ਤਾਂ ਕਿਵੇਂ ਤੁਸੀਂ ਹਲਕੇ ਨੂੰ ਕਿਵੇਂ ਜੱਜ ਕਰ ਰਹੇ ਹੋ? ਕਿਹੜੀਆਂ ਨੇ ਸਮੱਸਿਆਵਾਂ ਉੱਥੇ ਇਸ ਵੇਲੇ ਇੰਨੀ ਦਿਨੀ ਹਲਕਾ ਘਨੌਰ ਦੇ ਵਿੱਚ ਕਿ ਜਿਹੜੀਆਂ ਵਾਕਈ ਤੁਸੀਂ ਹੀ ਹੱਲ ਕਰ ਸਕਦੇ ਹੋ? ਕਿਉਂਕਿ ਡਬਲ ਇੰਜਨ ਸਰਕਾਰ ਦਾ ਇੱਕ ਨਾਅਰਾ ਵੱਖ-ਵੱਖ ਰਾਜਾਂ ਨੇ ਸਪੋਰਟ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੂੰ, ਕਿ ਜਦੋਂ ਦੋ ਸਰਕਾਰਾਂ ਮਿਲਦੀਆਂ ਨੇ ਤਾਂ ਜਿਹੜੇ ਮਸਲੇ ਨੇ, ਜਿਹੜੇ ਅੜੇ ਹੋਏ ਫੜੇ ਪੜੇ, ਉਹ ਲੜਕੇ ਹੋਏ ਕਿਤੇ ਨਾ ਕਿਤੇ ਸਿਰੇ ਲੱਗਦੇ ਆ। ਤੁਸੀਂ ਕੀ ਦੇਖਦੇ ਹੋ ਕਿ ਵਾਕਈ ਜਿਹੜੇ ਮਸਲੇ ਹੈ ਹਲਕਾ ਘਨੌਰ ਦੇ, ਉਹ ਡਬਲ ਇੰਜਨ ਹੀ ਉਹਨੂੰ ਸਟਾਰਟ ਕਰ ਸਕਦਾ ਹੈ, ਸਿਰੇ ਲਾ ਸਕਦਾ ਇੱਕ ਮੰਜ਼ਲ?
ਸਾਡੇ ਤਾਂ ਮੈਂ ਹੁਣ ਜਿਵੇਂ ਤੁਹਾਨੂੰ ਜੰਪਲ ਦੀ ਗੱਲ ਕੀਤੀ ਆ, ਸਾਰੇ ਪੰਜਾਬ ਨੇ ਤਰੱਕੀ ਕੀਤੀ, ਪਰੰਤੂ ਹਲਕਾ ਘਨੌਰ ਉਹ ਤਰੱਕੀ ਕਰ ਹੀ ਨਹੀਂ ਸਕਿਆ ਜੋ ਬਾਕੀ ਪੰਜਾਬ ਨੇ ਕੀਤੀ ਆ।
ਹੂੰ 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 ਜੀ
ਜਦ ਕਿ ਦੇਖਿਆ ਜਾਵੇ ਗੇਟ ਆਫ ਪੰਜਾਬ ਆ, ਸਭ ਤੋਂ ਪਹਿਲਾ ਹਲਕਾ ਘਨੌਰ ਆਉਂਦਾ ਜੇ ਦਿੱਲੀਓਂ ਆਉਣਾ ਹੋਵੇ।
ਹਾਂ, ਸ਼ੰਭੂ ਖੇਤਰ। ਜੀ ਜੀ ਜੀ।
ਵੱਡਾ ਕਾਰਨ ਇਹ ਰਿਹਾ ਕਿ ਵੀ ਹਲਕਾ ਘਨੌਰ ਨੂੰ ਜਦੋਂ ਦੀਆਂ ਵੋਟਾਂ ਪੈਣ ਲੱਗੀਆਂ ਨੇ, ਜਦੋਂ ਦੀ ਪਹਿਲੀ ਚੋਣ ਹੋਈ ਹੈ, ਅੱਜ ਤੱਕ ਹਲਕਾ ਘਨੌਰ ਦਾ ਜੰਪਲ ਐਮ ਐਲ ਏ ਨਹੀਂ ਬਣਿਆ।
ਹੂੰ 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 ਅਜੇ ਤੱਕ ਵੀ ਮਤਲਬ ਬਾਹਰਲੇ ਹਲਕਿਆਂ ਤੋਂ?
ਅੱਜ ਤੱਕ ਹਲਕਾ ਘਨੌਰ ਦਾ ਬਾਹਰਲੇ ਆਉਂਦੇ ਰਹੇ। ਹਰ ਪਾਰਟੀ ਨੇ, ਇੱਕ ਪਾਰਟੀ ਦੀ ਗੱਲ ਨਹੀਂ, ਕਿਸੇ ਵੀ ਪਾਰਟੀ ਨੇ ਹਲਕਾ ਘਨੌਰ ਦੇ ਜੰਪਲ ਨੂੰ ਟਿਕਟ ਨਹੀਂ ਦਿੱਤੀ ਅੱਜ ਤੱਕ।
ਓਕੇ। ਹੂੰ ਹੂੰ ਚੇਅਰਮੈਨ ਸਾਹਿਬ, ਇਹ ਵੱਡੀ ਗੱਲ ਹੋਏਗੀ ਕਿ ਜੇਕਰ ਤੁਸੀਂ ਡਬਲ ਇੰਜਨ ਧਿਰ ਵੱਲੋਂ ਕੈਂਡੀਡੇਟ ਬਣਦੇ ਹੋ, ਸਬੱਬ ਇਹ ਅਜਿਹਾ ਬਣੇ ਕਹਿੰਦਾ।
ਪਿਛਲੀ ਵਾਰੀ ਟਿਕਟ ਦਿੱਤੀ ਬੀਜੇਪੀ ਨੇ, ਪਰੰਤੂ ਉਹ ਜਿੱਤ ਨਹੀਂ ਪਾਇਆ।
ਜੀ। ਹੂੰ ਹੂੰ ਜੀ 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 ਜੀ।
ਠੀਕ ਹੈ ਜੀ। ਪਰ ਮਤਲਬ ਪਛੜੇਪਣ ਦਾ, ਘਨੌਰ ਦੇ ਪਛੜੇਪਣ ਦਾ ਵੱਡਾ ਕਾਰਨ ਮੈਂ ਇਸ ਗੱਲ ਨੂੰ ਮੰਨਦਾ ਕਿ ਉਸ ਹਲਕੇ ਦਾ ਜੰਪਲ ਨਹੀਂ ਸੀ, ਕਿਉਂਕਿ ਦੂਜੇ ਹਲਕੇ ਦੇ ਆਉਂਦੇ ਰਹੇ।
ਹੂੰ
ਪਹਿਲੀ ਗੱਲ ਉਹਨਾਂ ਨੂੰ ਸਮੱਸਿਆ ਨਹੀਂ ਪਤਾ ਲੱਗਦੀਆਂ, ਉਹਨਾਂ ਵਰਕਰਾਂ ਦੀ ਨਹੀਂ ਪਛਾਣ ਹੁੰਦੀ, ਇੰਨੇ ਟਾਈਮ ਪੂਰਾ ਹੋ ਜਾਂਦਾ।
ਹੂੰ ਹੂੰ।